ਥੋੜ੍ਹੇ ਦਿਨ ਪਹਿਲਾਂ ਆਪਾਂ ਆਪਣੇ ਚੈਨਲ ਤੇ ਇੱਕ ਵੀਡੀਓ ਪਾਈ ਸੀ, ਇੱਕ ਬੱਚਿਆਂ ਦੀ ਤੇ ਆਪਣੇ ਬਾਪ ਪ੍ਰਤੀ, ਜਿਹਦੇ ਵਿੱਚ ਆਪਾਂ ਦੱਸਿਆ ਸੀ ਵੀ ਉਹ ਬੱਚਿਆਂ ਤੋਂ ਕਿਸ ਤਰ੍ਹਾਂ ਮਤਲਬ ਬਾਪ ਇੱਕ ਦੁਖੀ ਆ ਔਰ ਅਲੱਗ ਰਹਿ ਰਿਹਾ ਆ, ਕਿਰਾਏ ਤੇ ਰਹਿ ਰਿਹਾ ਆ, ਉਹ ਪਾਇਆ ਸੀ। ਉਹਦੇ ਤੇ ਨਾ ਕਾਫੀ ਕਮੈਂਟਸ ਵਗੈਰਾ ਆਏ ਆ, ਇੱਕ ਦੋ ਕਾਲਾਂ ਵੀ ਮੇਰੇ ਨਾਲ ਹੋਈਆਂ ਆ। ਉਹਦੇ ਸੰਬੰਧ 'ਚ ਹੀ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਰਿਹਾ। ਸਭ ਤੋਂ ਪਹਿਲਾਂ ਤਾਂ ਇੱਕ ਨਾ ਵੀਰ ਮੇਰੇ ਦਾ ਕਮੈਂਟ ਆਇਆ, ਉਹ ਨਾ ਲੀਗਲ ਤੌਰ ਤੇ ਮਤਲਬ ਇਹਨਾਂ ਚੀਜ਼ਾਂ ਨੂੰ ਦੇਖਦੇ ਆ। ਉਹਨਾਂ ਨੇ ਦੱਸਿਆ, ਕਹਿੰਦੇ ਵੀ ਜੇਕਰ ਕੋਈ ਮਾਂ-ਬਾਪ ਆਪਣੇ ਬੱਚਿਆਂ ਦੇ ਨਾਂ ਸਭ ਕੁਝ ਕਰ ਦਿੰਦਾ ਆ ਨਾ, ਤੇ ਪਰ ਬੱਚੇ ਉਹਦੇ ਉਹਨੂੰ ਦੁਖੀ ਕਰਦੇ ਆ, ਫਿਰ ਵੀ ਉਹ ਕਹਿੰਦਾ ਘਬਰਾਉਣ ਦੀ ਕੋਈ ਲੋੜ ਨਹੀਂ। ਮਤਲਬ ਅੱਜ ਕਾਨੂੰਨ ਬਣਿਆ ਵੀ ਆਪਾਂ ਦੁਬਾਰਾ ਵੀ ਉਸ ਨੂੰ ਇੱਕ ਵਾਰੀ ਉਸ ਮੁੱਦੇ ਤੇ ਆਪਾਂ ਗੱਲ ਕਰ ਸਕਦੇ ਹਾਂ। ਇਸ ਕਰਕੇ ਇਹ ਵੀ ਨਹੀਂ ਹਰ ਟਾਈਮ ਸੋਚੀ ਜਾਣ ਦੀ ਲੋੜ ਵੀ ਅਸੀਂ ਇੱਕ ਵਾਰੀ ਕਰ ਦਿੱਤਾ, ਸ਼ਾਇਦ ਸਾਡੇ ਕੋਲ ਅਗਾਂਹ ਕੋਈ ਨਹੀਂ ਚਾਰਾ, ਪਰ ਸਾਡੇ ਕੋਲ ਫਿਰ ਵੀ ਚਾਰਾ ਹੈ, ਅਸੀਂ ਕੁਛ ਨਾ ਕੁਛ ਕਰ ਸਕਦੇ ਹਾਂ। ਇੱਕ ਜਿਹੜਾ ਨਾ ਖਾਸ ਕਰ ਇੱਕ ਕਮੈਂਟ ਸੀ ਜਿਹਨੇ ਮੈਨੂੰ, ਉਹਨਾਂ ਦੀ ਕਾਲ ਤੇ ਵੀ ਮੇਰੀ ਗੱਲ ਹੋਈ, ਉਹ ਮਾਤਾ ਜੀ ਸੀਗੇ। ਉਹਨਾਂ ਦਾ ਨਾਂ ਨਹੀਂ ਮੈਂ ਲੈ ਸਕਦਾ ਇਸ ਟਾਈਮ, ਉਹਨਾਂ ਦਾ ਆਪਾਂ ਕਮੈਂਟ ਵੀ ਡਿਲੀਟ ਕਰ ਦਿੱਤਾ ਆ ਆਪਣੇ ਤੋਂ। ਤੇ ਪਰ ਉਹ ਨਾ ਬਹੁਤ ਇਸ ਮਸਲੇ ਤੇ ਬਹੁਤ ਜ਼ਿਆਦਾ ਉਹ ਭਾਵੁਕ ਸੀ। ਦੇਖੋ, ਉਹਨਾਂ ਨੇ ਨਾ ਉਸ ਦਿਨ ਮੈਂ ਚਾਰ ਪੁੱਤਾਂ ਦੀ ਗੱਲ ਕੀਤੀ ਸੀ ਵੀ ਉਹ ਬਾਪ ਚਾਰ ਪੁੱਤਾਂ ਦਾ ਪਿਓ ਆ ਔਰ ਉਹ ਅੱਜ ਦਰ ਦਰ ਭਟਕ ਰਿਹਾ ਹੈ। ਔਰ ਜੋ ਉਸ ਮਾਤਾ ਨੇ ਕਿਹਾ ਨਾ, ਉਹ ਉਸ ਤੋਂ ਵੀ ਰੂਹ ਕੰਬਾਉਣ ਵਾਲੀ ਗੱਲ ਸੀ। ਦੇਖੋ, ਉਹ ਮਾਤਾ ਨੇ ਕਿਹਾ, ਉਹ ਕਹਿੰਦੀ ਵੀ ਪੁੱਤ, ਇਹ ਤਾਂ ਤੁਸੀਂ ਕਹਿ ਤਾ ਵੀ ਪੁੱਤਾਂ ਨੇ ਉਹਦਾ ਮਾਂ-ਬਾਪ ਦਾ ਸਾਥ ਨਹੀਂ ਦਿੱਤਾ, ਪਰ ਕਹਿੰਦੀ ਵੀ ਮੈਂ ਖੁਦ ਜੇ ਮੈਂ ਪੁੱਤਾਂ ਤੋਂ ਦੁਖੀ ਹਾਂ ਤੇ ਮੈਂ ਧੀਆਂ ਤੋਂ ਵੀ ਓਨਾ ਹੀ ਦੁਖੀ ਹਾਂ। ਔਰ ਦੇਖੋ, ਇੱਕ ਬਹੁਤ ਸੋਚਣ ਵਾਲੀ ਗੱਲ ਆ। ਖਾਸ ਕਰ ਕਹਿੰਦੇ ਹੁੰਦੇ ਸੀ ਵੀ ਜਿਹੜੀਆਂ ਮਾਵਾਂ ਤੇ ਧੀਆਂ ਦਾ ਰਿਸ਼ਤਾ, ਇਹ ਬਹੁਤ ਡੂੰਘਾ ਰਿਸ਼ਤਾ ਹੁੰਦਾ ਹੈ। ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਪਰ ਜੇ ਧੀ ਹੀ ਨਾ ਮਾਂ ਦੇ ਨਾਲ ਬੈਠੂਗੀ ਤਾਂ ਬਈ ਉਸ ਮਾਂ ਦਾ ਕੀ ਜੀਣਾ ਹੋ ਗਿਆ। ਉਸ ਮਾਂ ਨੇ ਬਹੁਤ, ਮਤਲਬ ਉਹ ਭਾਵੁਕ ਸੀ, ਉਹਨਾਂ ਤੋਂ ਗੱਲ ਨਹੀਂ ਸੀ ਕਰ ਹੋ ਰਹੀ, ਉਹ ਬਹੁਤ ਇਸ ਮਸਲੇ ਤੇ ਦੁਖੀ ਸੀ। ਦੇਖੋ, ਮੇਰਾ ਅੱਜ ਵੀਡੀਓ ਪਾਉਣ ਦਾ ਇੱਕੋ ਮਕਸਦ ਆ ਵੀ ਭਾਈ ਜੇ ਮੁੰਡੇ ਨਹੀਂ, ਪੁੱਤ ਨਹੀਂ ਪੁੱਛ ਰਹੇ, ਤੇ ਧੀਆਂ ਲਈ ਵੀ ਉਹ ਮਾਂ ਪਿਓ ਉੱਦਾਂ ਹੀ ਮਾਂ ਪਿਓ ਹੁੰਦੇ ਆ ਬਈ। ਉਹਨਾਂ ਦਾ ਹੋਰ ਕੁਛ ਨਹੀਂ, ਆਪਾਂ ਦੁੱਖ ਸੁੱਖ ਤੇ ਵੰਡਾ ਹੀ ਸਕਦੇ ਹਾਂ। ਪਰ ਨਹੀਂ, ਉਹ ਮਾਂ ਬਹੁਤ ਦੁਖੀ ਸੀ ਇਸ ਗੱਲ ਤੋਂ। ਉਹ ਖਾਸ ਕਰ ਇੱਕ ਮਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਜੇ ਇੱਕ ਮਾਂ ਨੇ ਮੇਰੇ ਨਾਲ ਇਹ ਮੁੱਦੇ ਤੇ ਗੱਲ ਕੀਤੀ ਆ ਤੇ ਹੋਰ ਕਿੰਨੀਆਂ ਮਾਵਾਂ ਹੋਣਗੀਆਂ।
ਸੋ ਇਹ ਧੀਆਂ ਤੇ ਵੀ ਉਂਗਲ ਉੱਠ ਰਹੀ ਆ। ਇਹ ਧੀਆਂ ਨੂੰ ਵੀ ਸੋਚਣ ਦੀ ਲੋੜ ਆ ਵੀ ਜੇ ਪੁੱਤਾਂ ਤੋਂ ਮਾਂ-ਪਿਓ ਦੁਖੀ ਆ ਤੇ ਇਹ ਧੀਆਂ ਤੋਂ ਵੀ ਦੁਖੀ ਆ। ਤੇ ਭਾਈ ਧੀਆਂ ਨੂੰ ਵੀ ਇਹ ਜ਼ਰੂਰ ਮਾਂ-ਪਿਓ ਨਾਲ ਪਿਆਰ ਨਾਲ ਪੇਸ਼ ਹੋਣਾ ਚਾਹੀਦਾ। ਇੱਕ ਚੀਜ਼ ਮੈਂ ਸਮਾਜ ਵਿੱਚ ਨਾ ਕੁਛ ਹੋਰ ਬਹੁਤ ਦੇਖੀ ਆ, ਉਹ ਗੱਲ ਮੈਂ ਤੁਹਾਨੂੰ ਕਰਨ ਜਾ ਰਿਹਾ ਬਈ ਮਾਂ-ਪਿਓ, ਹਰੇਕ ਮਾਂ-ਪਿਓ ਜਦੋਂ ਧੀ ਦਾ ਵਿਆਹ ਕਰਦਾ ਨਾ, ਵੱਧ ਤੋਂ ਵੱਧ ਉਹਦੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਧੀ ਨੂੰ ਦਈਏ ਜਾਂ ਧੀ ਖੁਸ਼ ਰਵੇ। ਪਰ ਕੁਛ ਮੈਂ ਉਹ ਧੀਆਂ ਦੇਖੀਆਂ ਆ ਜਿਨ੍ਹਾਂ ਦੇ ਆਪ ਦੇ ਘਰ ਬਹੁਤ ਆ, ਮਾਲਕ ਦਾ ਦਿੱਤਾ ਹੋਇਆ ਰਿਜ਼ਕ ਹੱਦੋਂ ਵੱਧ ਆ, ਪਰ ਉਹ ਫਿਰ ਵੀ ਮਾਂ-ਪਿਓ ਨੂੰ ਤੰਗ ਕਰ ਰਹੀਆਂ, ਕਦੀ ਕੁਛ ਲੈਣਾ, ਕਦੀ ਕੁਛ ਲੈਣਾ, ਕਦੀ ਕੁਛ ਲੈਣਾ। ਭਾਈ ਇਹ ਨਹੀਂ ਹੋਣਾ ਚਾਹੀਦਾ। ਜੇ ਤੁਹਾਡੇ ਘਰ ਮਾਲਕ ਨੇ ਬਹੁਤ ਦਿੱਤਾ, ਉਹਦਾ ਸ਼ੁਕਰ ਮਨਾਓ। ਮਾਂ-ਪਿਓ ਤੁਹਾਡੇ ਤੋਂ ਮੰਗਦੇ ਨਹੀਂ, ਪਰ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਦੇਖੋ, ਜੇ ਤੁਹਾਡਾ ਮਾਂ-ਪਿਓ ਨਹੀਂ ਦੇਣ ਜੋਗਾ ਤੇ ਉਹਨਾਂ ਨੂੰ ਤੰਗ ਨਾ ਕਰੋ। ਹਰ ਤਰ੍ਹਾਂ ਦੀ ਦੁਨੀਆ ਆ, ਉਹ ਵੀ ਮਾਂ-ਪਿਓ ਬਹੁਤ ਆ ਜਿਹੜੇ ਆਪਣੇ ਧੀਆਂ ਪੁੱਤਾਂ ਤੋਂ ਬਹੁਤ ਖੁਸ਼ ਆ, ਪਰ ਜੇ 10ਾਂ ਚੋਂ ਦੋ ਮਾਂ-ਪਿਓ ਵੀ ਔਖੇ ਆ ਨਾ, ਜਾਂ 10ਾਂ ਚੋਂ ਤਿੰਨ ਮਾਂ-ਪਿਓ ਵੀ ਔਖੇ ਆ, ਤੇ ਭਾਈ ਉਂਗਲ ਤਾਂ ਸਾਰਿਆਂ ਤੇ ਉੱਠਦੀ। ਇਸ ਕਰਕੇ ਕੋਸ਼ਿਸ਼ ਕਰੋ, ਜੇ ਪੁੱਤਾਂ ਲਈ ਸੀ ਉਸ ਦਿਨ ਦੀ ਵੀਡੀਓ, ਤੇ ਅੱਜ ਮੈਂ ਧੀਆਂ ਨੂੰ ਵੀ ਖਾਸ ਤੌਰ ਤੇ ਕਹਿਣਾ ਵੀ ਭਾਈ ਜੇ ਪੁੱਤ ਦੁਖੀ ਕਰਦੇ ਆ ਤੇ ਤੁਸੀਂ ਹੀ ਮਾਂ-ਪਿਓ ਦਾ ਹਾਲ ਪੁੱਛ ਲਓ, ਕਿਉਂਕਿ ਮਾਂ-ਪਿਓ ਤਾਂ ਇੱਕੋ ਜਿਹੇ ਹੀ ਹੁੰਦੇ ਆ। ਹਰੇਕ ਮਾਲੀ ਨੂੰ ਫੁੱਲ ਸਾਰੇ ਪਿਆਰੇ ਹੁੰਦੇ। ਸੋ ਇਸ ਕਰਕੇ ਵੀ ਕੋਸ਼ਿਸ਼ ਕਰੋ ਵੀ ਮਾਂ-ਪਿਓ ਨੂੰ ਜੇ ਪੁੱਤਾਂ ਤੋਂ ਕੰਪਲੇਂਟ ਆ ਤੇ ਧੀਆਂ ਤੋਂ ਨਾ ਆਵੇ। ਵੈਸੇ ਤਾਂ ਪੁੱਤਾਂ ਤੋਂ ਵੀ ਨਹੀਂ ਆਉਣੀ ਚਾਹੀਦੀ ਕਦੀ ਵੀ, ਪਰ ਫਿਰ ਵੀ ਮਾਂ-ਪਿਓ ਦੇ ਨਾਲ ਧੀਆਂ ਦਾ ਬਹੁਤ ਲਗਾਓ ਹੁੰਦਾ ਆ। ਇਸ ਕਰਕੇ ਵੀ ਕੋਸ਼ਿਸ਼ ਕਰੋ ਸਦਾ ਹੀ ਰਲ ਮਿਲ ਕੇ ਪਿਆਰ ਨਾਲ ਰਹੋ ਤੇ ਮਾਂ-ਪਿਓ ਦੀ ਜਿੰਨੀ ਵੀ ਹੋ ਸਕਦੀ ਆ ਸੇਵਾ ਕਰੋ। ਧੰਨਵਾਦ।